ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੈ ਮਾਰਨਿੰਗ ਦਾ, 6, 6:15 ਦਾ ਟਾਈਮ ਹੈ। ਰਾਤ ਨੂੰ ਬਾਰਿਸ਼ ਹੋਈ ਸੀ, ਹਨੇਰੀ ਵੀ ਆਈ ਸੀ, ਮੀਂਹ ਵੀ ਆਇਆ ਅਤੇ ਮੌਸਮ ਬਹੁਤ ਵਧੀਆ ਠੰਡਾ ਸੀ। ਮੈਂ ਕਰ ਰਹੀ ਸੀ ਚਾਹ ਅਤੇ ਦਵਿੰਦਰ ਬਾਹਰ ਚੇਅਰਸ ਲਿਆਏ, ਕਹਿੰਦੇ ਆ ਜਾਓ ਬਾਹਰ ਆ ਜਾਓ ਤੁਸੀਂ ਚਾਹ ਲੈ ਕੇ, ਅਤੇ ਆਪਾਂ ਬਾਹਰ ਬਹਿ ਕੇ ਪੀਂਦੇ ਹਾਂ, ਮੌਸਮ ਬਹੁਤ ਵਧੀਆ। ਮੈਂ ਕਿਹਾ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਚੇਅਰਸ ਬਾਹਰ ਲੈ ਗਏ, ਅੱਜ ਚਲੋ ਬਾਹਰ ਹੀ ਚਾਹ ਪੀਂਦੇ ਹਾਂ। ਅਤੇ ਬਹੁਤ ਵਧੀਆ ਲੱਗਿਆ ਬਾਹਰ ਚਾਹ ਪੀ ਕੇ ਨਾ ਠੰਡੇ ਮੌਸਮ ਵਿੱਚ, ਕਿਉਂਕਿ ਕੀ ਹੁੰਦਾ ਨਾ 6 ਵਜੇ, 6:15 ਵਜੇ ਸੂਰਜ ਚੜ੍ਹਨਾ ਸ਼ੁਰੂ ਹੋ ਜਾਂਦਾ ਅਤੇ ਧੁੱਪ ਆ ਜਾਂਦੀ ਆ, ਬਾਹਰ ਨਿਕਲਣ ਦਾ ਟਾਈਮ ਹੀ ਨਹੀਂ ਲੱਗਦਾ ਕਿ ਬਾਹਰ ਬਹਿ ਕੇ ਚਾਹ ਪੀਏ। ਅਤੇ ਅੱਜ ਮੌਸਮ ਅੱਛਾ ਸੀ ਤਾਂ ਦਵਿੰਦਰ ਦਾ ਵੀ ਦਿਲ ਕਰਿਆ ਕਿ ਆਪਾਂ ਬਾਹਰ ਬਹਿ ਕੇ ਚਾਹ ਪੀਂਦੇ ਹਾਂ, ਅਤੇ ਆਪਣੇ ਆਪ ਉਹ ਚੇਅਰਸ ਲਿਆਏ ਬਾਹਰ। ਚਲੋ ਮੈਨੂੰ ਵੀ ਸੌਖਾ ਹੋ ਗਿਆ, ਮੈਂ ਚਾਹ ਬਣਾ ਕੇ ਲੈ ਗਈ ਅਤੇ ਅਸੀਂ ਕਰ ਰਹੇ ਹਾਂ ਸੁਬਾਹ ਦੀ ਚਾਹ ਇੰਜੋਏ। ਰਾਤ ਹਨੇਰੀ ਆਈ, ਹਨੇਰੀ ਨੇ ਵੀ ਇੰਨਾ ਜ਼ਿਆਦਾ ਖਲਾਰਾ ਪਾਇਆ ਪਿਆ ਸੀ ਨਾ, ਅਤੇ ਲਾਈਟ ਵੀ ਹੈ ਨਹੀਂ ਸੀ ਹੁਣ ਇਸ ਟਾਈਮ।
ਕੀ ਹਾਲ ਕਰਤਾ ਹਨੇਰੀ ਨੇ। ਇੱਕ ਲਾਈਟ ਨਹੀਂ ਹੈਗੀ, ਪਰਮ ਸਫਾਈ ਕਿਵੇਂ ਕਰੂ, ਜੇ ਆ ਗਈ ਪਾਣੀ ਕਣੀ ਉਹ ਔਖਾ ਹੋ ਜੂਗਾ। ਸਾਰੇ ਜਿਹੜਾ ਗੰਦ ਚੜ੍ਹਤਾ। ਮੀਂਹ ਥੋੜ੍ਹਾ, ਹਨੇਰੀ ਜ਼ਿਆਦਾ ਲੱਗ ਰਹੀ ਹੈ ਨਾ।
ਸਵੇਰੇ ਸਵੇਰੇ ਕਿਚਨ ਦਾ ਬਿਜ਼ੀ ਸਕੈਜੂਲ। ਇੱਧਰ ਮੈਂ ਘਿਓ ਗਰਮ ਕਰ ਲਿਆ, ਮੱਖਣ ਗਰਮ ਕਰ ਲਿਆ, ਘਿਓ ਬਣ ਗਿਆ। ਮੈਂ ਕਿਹਾ ਕਿਚਨ ਤਾਂ ਖੜ੍ਹਨਾ ਹੀ ਆ। ਇੱਧਰ ਬਣ ਰਹੀ ਹੈ ਤੋਰੀਆਂ ਦੀ ਸਬਜ਼ੀ। ਤੋਰੀਆਂ ਦੀ ਸਬਜ਼ੀ ਨੂੰ ਲੱਗ ਰਿਹਾ ਤੜਕਾ, ਤੋਰੀਆਂ ਕੱਟ ਲਈਆਂ ਅਤੇ ਦੁੱਧ ਗਰਮ ਹੋ ਗਿਆ। ਅਤੇ ਕਿਚਨ 'ਚ ਖਲਾਰਾ ਵੀ ਪੈਂਦਾ, ਕਿਉਂਕਿ ਸਵੇਰੇ ਸਵੇਰੇ ਜੋ ਕੰਮ ਦਾ ਜ਼ੋਰ ਹੁੰਦਾ ਫਿਰ ਖਲਾਰਾ ਵੀ ਕਿਚਨ 'ਚ ਓਬਵੀਅਸ ਵੀ ਪੈਣਾ ਹੀ ਪੈਣਾ, ਹੈ ਨਾ। ਬਸ ਇਹ ਮੈਂ ਘਿਓ ਨਿਤਾਰਨਾ, ਗਰਮ ਹੋ ਚੁੱਕਾ, ਬਣ ਚੁੱਕਾ ਘਿਓ, ਨਿਤਾਰ ਕੇ ਡੱਬੇ ਵਿੱਚ ਪਾਉਂਗੀ। ਇੱਧਰ ਮੈਂ ਸਬਜ਼ੀ ਬਣਾ ਲਾਂ। ਮੈਂ ਆਪਣਾ ਬ੍ਰੇਕਫਾਸਟ ਕਰ ਲਿਆ, ਮੈਂ ਚਾਹ ਹਜੇ ਪੀਤੀ ਨਹੀਂ। ਮੈਂ ਕਿਹਾ ਸਬਜ਼ੀ ਬਣੀ ਚਲੋ ਹੌਲੀ ਹੌਲੀ, ਫਿਰ ਮੈਂ ਆਪਣੀ ਚਾਹ ਬੈਠ ਕੇ ਆਰਾਮ ਨਾਲ ਪੀ ਲੂੰਗੀ। ਤੜਕਾ ਲਗਾ ਦਾਂ ਇੱਕ ਵਾਰੀ। ਆਹ ਨਾ ਹਰੀਆਂ ਮਿਰਚਾਂ ਕੁੱਟੀਆਂ ਹੋਈਆਂ ਨੇ ਮੈਂ, ਜਿਹੜੀ ਆਪਾਂ ਸਬਜ਼ੀ 'ਚ ਹਰੀਆਂ ਮਿਰਚਾਂ ਆਉਂਦੀਆਂ ਨੇ, ਉਹ ਜਦੋਂ ਬਾਅਦ 'ਚ ਵਿੱਚ ਕਾਫੀ ਪਈਆਂ ਫਰਿੱਜ ਵਿੱਚ ਇਕੱਠੀਆਂ ਜਿਹੀਆਂ ਹੋਈਆਂ, ਸੁੰਗੜੀਆਂ ਜਿਹੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਮੈਂ ਧੁੱਪੇ ਧਰਤਾ, ਧੁੱਪੇ ਸੁੱਕ ਗਈਆਂ। ਉਹ ਤੋਂ ਬਾਅਦ ਮੈਂ ਮਾਮ ਪਿਸਤੇ, ਜਿਹੜਾ ਸਟੀਲ ਦਾ ਛੋਟਾ ਮਾਮ ਪਿਸਤਾ ਹੁੰਦਾ, ਉਹ 'ਚ ਮੈਂ ਕੁੱਟ ਲਈਆਂ ਇੱਦਾਂ ਮੋਟੀਆਂ ਮੋਟੀਆਂ, ਅਤੇ ਕਿਸੇ ਨਾ ਕਿਸੇ ਸਬਜ਼ੀ 'ਚ ਇੱਦਾਂ ਪੈ ਜਾਂਦੀਆਂ ਨੇ, ਵੇਸਟ ਨਹੀਂ ਜਾਂਦੀ। ਯਾਨੀ ਕਿ ਵੇਸਟ ਕਰਨ ਨੂੰ ਕੋਈ ਵੀ ਚੀਜ਼ ਨਾ ਵੇਸਟ ਕਰਨ ਨੂੰ ਦਿਲ ਨਹੀਂ ਕਰਦਾ। ਸੁੱਟਣ ਤੋਂ ਪਹਿਲਾਂ ਕਈ ਵਾਰ ਸੋਚਦੇ ਵੀ ਇਹਦਾ ਕੁਛ ਕਰ ਲਈਏ ਜੇ ਨਾ ਸੁੱਟੀਏ, ਪਤਾ ਨਹੀਂ ਸੁੱਟਣ ਨੂੰ ਦਿਲ ਨਹੀਂ ਕਰਦਾ ਹੈਗਾ ਵੀ ਕੋਈ ਵੀ ਚੀਜ਼ ਆਪਾਂ ਸੁੱਟ ਦਈਏ। ਇੱਦਾਂ ਮੋਟੀਆਂ ਮੋਟੀਆਂ ਮੈਂ ਕੁੱਟ ਲਈਆਂ ਇਹ। ਜੀ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਦੁੱਧ ਵਾਲੀਆਂ ਤੋਰੀਆਂ, ਦੁੱਧ ਮਲਾਈ ਵਾਲੀਆਂ ਆਪਾਂ ਨੂੰ ਸੁੱਕੀਆਂ ਹੀ ਚੰਗੀਆਂ ਲੱਗਦੀਆਂ, ਦੁੱਧ ਮਲਾਈ ਬਿਨਾਂ ਸਵਾਦ ਹੀ ਨਹੀਂ ਲੱਗਦਾ। ਕੱਦੂ ਅਤੇ ਤੋਰੀਆਂ ਹੋਣ, ਦੁੱਧ ਮਲਾਈ ਨਾ ਹੋਵੇ, ਫਿਰ ਕਿੱਥੇ ਸਬਜ਼ੀ ਸਵਾਦ ਲੱਗਦੀ ਹੈ। ਇੱਧਰ ਬਣ ਰਹੀ ਚਾਹ, ਚਾਹ ਪੀਊਂਗੀ ਆਰਾਮ ਨਾਲ ਕਿਉਂਕਿ ਸਬਜ਼ੀ ਬਣ ਚੁੱਕੀ, ਸਿਰਫ ਮੇਰਾ ਆਟਾ ਗੁੰਨ੍ਹਣਾ ਰਹਿ ਗਿਆ। ਆਰਾਮ ਨਾਲ ਬਹਿ ਕੇ ਪੀਊਂਗੀ ਚਾਹ। ਐਂਡ ਇੱਧਰ ਘਿਓ ਵੀ ਨਿਤਾਰਤਾ ਮੈਂ, ਆਹ ਡੱਬੇ ਵਿੱਚ ਪਾਤਾ, ਇੱਕ ਉਹ ਡੱਬਾ ਭਰ ਗਿਆ।
ਘਿਓ ਦਾ ਕੰਮ ਵੀ ਹੋ ਗਿਆ, ਬਸ ਹੁਣ ਆਪਣੀ ਚਾਹ ਪੁਣ ਲਾਂ, ਚਾਹ ਪੀਉਂਗੀ। ਟਾਈਮ ਹੋ ਰਿਹਾ 11 ਵਜੇ ਦਾ, 11 ਵੱਜ ਗਏ। ਮੈਂ ਹੁਣ ਸਿਰ ਨਹਾ ਕੇ ਹੇਅਰ ਵਾਸ਼ ਕੀਤਾ। ਪਹਿਲਾਂ ਮੈਂ ਹੇਅਰ ਆਇਲਿੰਗ ਕੀਤੀ ਸਵੇਰੇ, ਨਹਾਉਣਾ ਕੱਲ੍ਹ ਸੀ, ਪਰ ਜਦੋਂ ਬਾਥਰੂਮ 'ਚ ਵੜਨ ਲੱਗੀ ਫੇਰ ਯਾਦ ਆਇਆ ਵੀ ਮੈਂ ਤਾਂ ਹੇਅਰ ਵਾਸ਼ ਕਰਨੇ ਆ, ਪਰ ਹੇਅਰ ਵਾਸ਼ ਤੋਂ ਪਹਿਲਾਂ ਹੇਅਰ ਆਇਲਿੰਗ ਵੀ ਕਰਨੀ ਆ। ਫਿਰ ਮੈਂ ਕਿਹਾ ਨਹੀਂ, ਅੱਜ ਨਹੀਂ ਨਹਾਉਂਦੀ, ਕੱਲ੍ਹ ਨੂੰ ਨਹਾਉਂ। ਇਸ ਕਰਕੇ ਅੱਜ ਨਹਾਤੀ, ਨਹਾਉਣਾ ਕੱਲ੍ਹ ਸੀ। ਮੈਂ ਕਿਹਾ ਹੇਅਰ ਆਇਲਿੰਗ ਜ਼ਰੂਰ ਕਰੂੰਗਾ, ਰੂਟੀਨ ਤੋੜਨਾ ਨਹੀਂ ਹੈਗਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਸ਼ਰਟਸ ਜਿਹੜੀ ਮੈਂ ਸਟਿਚ ਕਰਨੀ ਤੇ ਸੋ ਬਣ ਕੇ ਆ ਗਈਆਂ। ਇੱਕ ਭੈਣ ਕਮੈਂਟ ਕਰ ਸੀ, ਤੁਸੀਂ ਦਿਖਾਇਓ। ਤੁਹਾਨੂੰ ਮੈਂ ਇੱਕ ਇੱਕ ਕਰਕੇ ਦਿਖਾਉਂਦੀ ਹਾਂ। ਆਹ ਹੈਗੀ ਆਫ ਵਾਈਟ ਸਲਵਾਰ ਨਾਲ, ਇਹ ਆਫ ਵਾਈਟ ਸਲਵਾਰ ਨਾਲ ਸਿੰਪਲ ਜਿਹੇ ਹਲਕੇ ਜਿਹੇ ਬਣਵਾਈ ਹੈ ਗਰਮੀ 'ਚ ਪਾਉਣ ਵਾਸਤੇ ਨਾ, ਬਹੁਤ ਜ਼ਿਆਦਾ ਡਿਜ਼ਾਈਨਿੰਗ ਨਹੀਂ ਮੈਂ ਕਰਵਾਈ। ਇਹ ਆਫ ਵਾਈਟ ਸਲਵਾਰ ਨਾਲ ਹੈ। ਪਹਿਲਾਂ ਆਹ ਵਾਲੀ ਸ਼ਰਟ ਸੀ ਇਹਦੇ ਨਾਲ, ਇਹ ਸ਼ਰਟ ਵੀ ਬਹੁਤ ਜ਼ਿਆਦਾ ਸੋਹਣੀ ਗਰਮੀ ਵਾਲੀ ਪਤਲੀ ਕਾਟਨ ਦੀ, ਪਰ ਮੈਂ ਇਹ ਆਲਟਰ ਨਹੀਂ ਕਰਵਾਈ, ਇਹ ਲੂਜ਼ ਇਸ ਕਰਕੇ ਫਿਰ ਮੈਂ ਸੋਚਿਆ ਸਲਵਾਰ ਹੈਗੀ, ਦੁਪੱਟਾ ਹੈਗਾ ਹੈ ਨਾ, ਥੋੜ੍ਹੇ ਜਿਹੇ ਖਰਚੇ ਵਿੱਚ ਇਕੱਲੀ ਸ਼ਰਟ ਬਣਾਉਣੀ ਹੈ, ਸੂਟ ਇਹ ਰੈਡੀ ਹੋ ਜੂ ਪਾਉਣ ਵਾਸਤੇ। ਇਹਦੇ ਨਾਲ ਆਹ ਸ਼ਰਟ ਹੈ। ਐਂਡ ਇੱਕ ਸ਼ਰਟ ਮੈਂ ਸਟਿਚ ਕਰਾਈ ਆ ਆਹ ਵਾਲੀ, ਇਹ ਹੈਗੀ ਆ ਆਹ ਵਾਲੀ ਸਲਵਾਰ ਨਾਲ। ਇਹਦੇ ਨਾਲ ਵੀ ਮੇਰੇ ਕੋਲ ਸ਼ਰਟ ਹੈਗੀ ਆ ਆਹ ਵਾਲੀ। ਇਹ ਨਾਲ ਫਿਰ ਮੈਂ ਇੱਕ ਹੋਰ ਕਰਵਾ ਲਈ ਕਿਉਂਕਿ ਇਹਦਾ ਸਟੱਫ ਮੈਨੂੰ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਿਆ, ਉਹ ਕੰਫਰਟੇਬਲ ਆ, ਠੀਕ ਹੈ, ਵਧੀਆ। ਫਿਰ ਮੈਂ ਨਾ ਇੱਕ ਹੋਰ ਆਹ ਵਾਲੀ ਕਰਵਾ ਲਈ। ਇਹਨਾਂ ਦੁਪੱਟਾ ਵੀ ਹੈਗਾ, ਦੁਪੱਟਾ ਵੀ ਡਬਲ ਸ਼ੇਡ ਆ, ਟਾਈ ਐਂਡ ਡਾਈ ਹੈ। ਇੱਕ ਸ਼ਰਟ ਇਹਨਾਂ ਹੋਰ ਬਣਵਾ ਲਈ। ਜਿੰਨੇ ਸੂਟ ਆਉਣ ਉਨੇ ਹੀ ਘੱਟ ਲੱਗਦੇ ਨੇ, ਕੀ ਕਰੀਏ। ਜੇ ਕਿਤੇ ਜਾਣਾ ਹੁੰਦਾ ਨਾ, ਅਲਮਾਰੀ ਖੋਲ੍ਹ ਲੈਂਦੇ ਹਾਂ, ਐਂ ਲੱਗੂ ਨਾ ਆਹ ਨਹੀਂ ਪਾਉਣਾ, ਆਹ ਨਹੀਂ ਪਾਉਣਾ, ਐਂ ਲੱਗੂ ਕੋਈ ਸੂਟ ਹੀ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਇੱਕ ਮੇਰੀ ਨਵੀਂ ਚੀਜ਼ ਜਿਹੜੀ ਮੈਂ ਨਵੀਂ ਨਵੀਂ ਬਣਵਾਈ ਹੈ। ਆਹ ਚੀਜ਼ ਬਣਵਾਈ ਹੈ, ਟਿਊਨਿਕ ਟੌਪ। ਇਹ ਜਦ ਮੈਂ ਔਨਲਾਈਨ ਸਰਚ ਕਰਦੀ ਸੀ, ਮੈਂ ਦੇਖਦੀ ਸੀ ਨਾ, ਉਹ ਮਟੀਰੀਅਲ ਚੈੱਕ ਕਰਦੀ ਸੀ, ਰਿਓਨ ਮਟੀਰੀਅਲ ਆਉਂਦਾ ਸੀ, ਜੋ ਮੈਨੂੰ ਰਿਓਨ ਅੱਛਾ ਲੱਗਦਾ, ਗਰਮੀ 'ਚ ਆਪਾਂ ਵੇਅਰ ਨਹੀਂ ਕਰ ਸਕਦੇ ਰਿਓਨ ਮਟੀਰੀਅਲ। ਫਿਰ ਮੈਂ ਆਪਦਾ ਮਟੀਰੀਅਲ ਲੈ ਕੇ ਕਾਟਨ ਦਾ ਫਿਰ ਇਹ ਬਣਵਾਈ। ਤੁਹਾਨੂੰ ਵੇਅਰ ਕਰਕੇ ਦਿਖਾਉਣੀ, ਫਿਰ ਪ੍ਰੋਪਰ ਲੁੱਕ ਇਹਦੀ ਪਤਾ ਲੱਗੂ ਵੀ ਕਿਵੇਂ ਆ। ਔਰ ਇੱਦਾਂ ਸਲੀਵਸ ਬਣਾਈ ਨੇ, ਇਲਾਸਟਿਕ ਪਵਾਈ ਹੈ। ਲਓ ਜੀ, ਇਸ ਤਰ੍ਹਾਂ ਦੀ ਇਹਦੀ ਲੁੱਕ ਹੈ, ਇਸ ਤਰ੍ਹਾਂ ਹੀ ਲੱਗ ਰਿਹਾ ਵੇਅਰ ਕਰਿਆ ਹੋਇਆ। ਫਰੋਕ ਟਾਈਪ, ਛੋਟੇ ਹੁੰਦੇ ਫਰੋਕ ਪਾ ਲੈਂਦੇ ਸੀ ਮੰਮੀ, ਫਿਰ ਐਂ ਘੁੰਮਦੇ ਸੀਗੇ, ਕਿੰਨਾ ਵਧੀਆ ਲੱਗਦਾ ਸੀਗਾ। ਐਦਾਂ ਹੈ, ਨੀਚੋਂ ਘੇਰ ਖੁੱਲ੍ਹਾ, ਫਰੋਕ ਟਾਈਪ ਹੈ, ਬਹੁਤ ਵਧੀਆ ਲੱਗ ਰਿਹਾ, ਹਲਕਾ ਫੁਲਕਾ। ਜਿਵੇਂ ਹੁਣ ਜ਼ਿਆਦਾ ਗਰਮੀ ਆਊਗੀ ਨਾ, ਉਦੋਂ ਟੀ-ਸ਼ਰਟਸ ਵੀ ਮੋਟੀਆਂ ਲੱਗਦੀਆਂ, ਐਂ ਲੱਗੂ ਟੀ-ਸ਼ਰਟਾਂ ਵਿੱਚ ਵੀ ਹਵਾ ਨਹੀਂ ਪੈਂਦੀ, ਇਹ ਵੀ ਮੋਟੀਆਂ ਲੱਗਦੀਆਂ ਨੇ। ਫਿਰ ਉਹ ਇਹੋ ਜਿਹੇ ਟੌਪ ਬਣਾਉਣੇ ਹੋਣ, ਬਣਾ ਕੇ ਪਾਓ, ਵਧੀਆ ਵਧੀਆ ਲੱਗਦੇ ਨੇ। ਇੱਕ ਦੋ ਵਾਰ ਮੈਂ ਵੇਅਰ ਕਰੂੰਗੀ, ਦੇਖੂੰਗੀ, ਜੇ ਮੈਨੂੰ ਅੱਛਾ ਲੱਗਿਆ ਵੇਅਰ ਕਰਨ ਕੰਫਰਟੇਬਲ ਲੱਗਿਆ, ਕੋਈ ਪ੍ਰੋਬਲਮ ਆਈ, ਫਿਰ ਮੈਂ ਇੱਕ ਦੋ ਹੋਰ ਬਣਵਾਊਂ ਕੱਪੜਾ ਲੈ ਕੇ। ਇਹ ਤਾਂ ਗਲਾ ਜੇ ਬੈਨ ਵਾਲਾ ਕਰਵਾਉਂਦੇ ਬਹੁਤ ਸੋਹਣਾ ਲੱਗਦਾ, ਪਰ ਮੈਥੋਂ ਉਹ ਪਾ ਨਹੀਂ ਹੁੰਦਾ, ਮੈਂ ਪਾ ਨਹੀਂ ਸਕਦੀ ਬੈਨ ਵਾਲਾ ਨੈਕ, ਮੈਨੂੰ ਐਂ ਲੱਗੂ ਮੇਰਾ ਸਾਹ ਬੰਦ ਹੋ ਗਿਆ ਉਹ 'ਚ। ਇਸ ਕਰਕੇ ਗਲਾ ਮੈਂ ਸਿੰਪਲ ਸੂਟ ਵਾਂਗੂ ਹੀ ਬਣਵਾਇਆ, ਪਰ ਮੈਂ ਉਹਨੂੰ ਕਿਹਾ ਸੀ ਵੀ ਛੋਟਾ ਕਰ ਦਿਓ, ਉਹਨੇ ਸੂਟ ਵਾਂਗੂ ਥੋੜ੍ਹਾ ਡੀਪ ਕਰਤਾ, ਉਹਨੂੰ ਕਿਹਾ ਸੀ ਇੰਨਾ ਡੀਪ ਨਾ ਕਰੀ। ਪਿੱਛੋਂ ਵੀ ਡੀਪ ਹੀ ਹੈ, ਸੂਟ ਵਾਂਗੂ ਹੀ ਸੇਮ। ਇਹ ਉਹ ਤੋਂ ਗਲਤੀ ਰਹਿ ਗਈ, ਮੈਂ ਉਹਨੂੰ ਕਿਹਾ ਸੀ ਗਲਾ ਸੂਟ ਜਿੰਨਾ ਡੀਪ ਨਾ ਕਰੀ, ਵੀ ਘੱਟ ਡੀਪ ਕਰੀ।
ਹੈ ਕੰਫਰਟੇਬਲ, ਬਹੁਤ ਜ਼ਿਆਦਾ ਆਰਾਮਦਾਰੀ ਹੈ। ਬਾਹਾਂ ਵੀ ਮੈਂ ਇਸ ਤਰ੍ਹਾਂ ਬਣਾਈ, ਕੰਮ ਕਰਨ 'ਚ ਆਪਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਗਰਮੀ ਬਹੁਤ ਹੁੰਦੀ ਹੈ, ਮੈਥੋਂ ਇੱਦਾਂ ਸਲੀਵਸ ਇੰਨੀਆਂ ਨਹੀਂ ਪਾ ਪਾ ਹੁੰਦੀ। ਮੈਂ ਅੱਧੀਆਂ ਹੀ ਪਾਉਂਦੀ ਹੁੰਦੀ ਗਰਮੀ ਵਿੱਚ, ਮੈਥੋਂ ਕੰਮ ਨਹੀਂ ਹੁੰਦਾ ਫਿਰ, ਪਸੀਨਾ ਬਹੁਤ ਜ਼ਿਆਦਾ ਮੈਨੂੰ ਪਸੀਨਾ ਆਉਂਦਾ, ਫਿਰ ਮੈਂ ਕੰਮ ਨਹੀਂ ਕਰ ਸਕਦੀ ਪੌਣੀ ਬਾਂਹ ਪਾ ਕੇ, ਮੈਂ ਅੱਧੀ ਬਾਂਹ ਦੇ ਕੱਪੜੇ ਪਾਉਂਦੀ ਹੁੰਦੀ ਹਾਂ। ਇਸ ਕਰਕੇ ਸਲੀਵਸ ਇਸ ਤਰ੍ਹਾਂ ਦੀ ਬਣਵਾਈਆਂ ਨੇ ਮੈਂ, ਥੋੜ੍ਹੇ ਕੰਫਰਟੇਬਲ ਟਾਈਪ, ਅਤੇ ਬਹੁਤ ਜ਼ਿਆਦਾ ਲਮਕਣੀਆਂ ਵੀ ਨਾ ਹੋਣ ਵੀ ਆਪਾਂ ਕੰਮ ਕਰੀਏ ਤਾਂ ਉਹਦੇ ਵਿੱਚ ਗੰਦੀਆਂ ਹੋ ਜਾਣ। ਸੋ ਤੁਹਾਨੂੰ ਇਹ ਟੌਪ ਕਿਵੇਂ ਲੱਗਾ ਇਹ ਮੈਨੂੰ ਜ਼ਰੂਰ ਦੱਸਿਓ। ਉਹ ਦੱਸਿਓ ਨਾ ਦੱਸਿਓ ਮੇਰੇ ਸ਼ਰਟਸ ਆਹ ਮੈਨੂੰ ਜ਼ਰੂਰ ਦੱਸਿਓ ਵੀ ਕਿਵੇਂ ਲੱਗਾ, ਮੈਨੂੰ ਹੋਰ ਇਹ ਜਿਹਾ ਸਟਿਚ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਆਹ ਵਾਲੀ ਚੀਜ਼।
ਤੇ ਮੈਂ ਨਾ ਹੁਣ ਇਹ ਬਣਾ ਰਹੀ ਹਾਂ ਇੱਕ ਔਰਗਨਾਈਜ਼ਰ। ਹੈ ਤਾਂ ਮੇਰੇ ਕੋਲ ਬਾਸਕਿਟ ਆਲਰੇਡੀ ਹੈ ਨਾ, ਅਤੇ ਇਹਦੇ ਨੀਚੇ ਇੱਕ ਮੈਂ ਥੋੜ੍ਹਾ ਜਿਹਾ ਮੈਟਿੰਗ ਜਿਹੀ ਕਰਨੀ, ਜਾਣਾ ਨੀਚੇ ਇਹਦੇ ਇੱਕ ਲਾਈਨਰ ਜਿਹਾ ਲਗਾਉਣਾ। ਅਤੇ ਮੇਰੇ ਕੋਲ ਇੱਕ ਫੋਮ ਸ਼ੀਟ ਪਈ ਸੀ, ਕਿਸੇ ਸਮਾਨ 'ਚ ਆਈ ਸੀ, ਮੈਂ ਸੋਚਿਆ ਚਲੋ ਇਹ ਫੋਮ ਸ਼ੀਟ ਲਗਾ ਕੇ ਅਤੇ ਆਪਣਾ ਬਹੁਤ ਵਧੀਆ ਔਰਗਨਾਈਜ਼ਰ ਬਣ ਜਾਊਗਾ। ਅਤੇ ਫੋਮ ਸ਼ੀਟ ਮੈਂ ਉਹਦੇ ਸਾਈਜ਼ ਦੀ, ਬਾਸਕਿਟ ਦੇ ਸਾਈਜ਼ ਦੀ ਕੱਟ ਕੇ ਉਹਦੇ ਨੀਚੇ ਬੇਸ ਐਜ਼ ਅ ਬੇਸ ਲਗਾਤੀ ਅੰਦਰ।
ਇਹ ਨਾ ਮੈਂ ਬਣਾਇਆ ਦਵਿੰਦਰ ਦੀਆਂ ਗਲਾਸਿਸ ਰੱਖਣ ਲਈ ਇੱਕ ਬਾਸਕਟ ਬਣਾਈ ਹੈ। ਇਹਨਾਂ ਦੇ 3-4 ਪੇਅਰ ਨੇ ਗਲਾਸਿਸ ਦੇ, ਜਦੋਂ ਐਕਟਿਵਾ 'ਤੇ ਆਉਂਦੇ ਨੇ ਫਿਰ ਚਾਹੀਦੀਆਂ ਹੁੰਦੀਆਂ ਹੈ ਨਾ। ਫਿਰ ਪਹਿਲਾਂ ਤਾਂ ਮੈਂ ਰੱਖਦੀ ਹੁੰਦੀ ਸੀ ਫਰਿੱਜ ਦੀ ਕਵਰ ਹੈ ਜਿਹੜੀ ਉਹਦੀ ਪੋਕਿਟਸ ਵਿੱਚ, ਹੁਣ ਉਹਦਾ ਨੀਚਲਾ ਕੱਪੜਾ ਫਟ ਕੇ ਜਦੋਂ ਵਿੱਚ ਚੀਜ਼ ਪਾਉਂਦੀ ਸੀ ਨੀਚੇ ਗਿਰ ਜਾਂਦੀ ਸੀ, ਸੋ ਇਸ ਕਰਕੇ ਨਾ ਬੜੀ ਪ੍ਰੋਬਲਮ ਆਉਂਦੀ ਸੀਗੀ। ਫਿਰ ਇਹ ਕਦੇ ਫਰਿੱਜ ਦੇ ਉੱਪਰ ਰੱਖ ਦਿੰਦੇ, ਕਦੇ ਟੇਬਲ 'ਤੇ ਰੱਖ ਦਿੰਦੀ, ਉੱਪਰ ਮਿੱਟੀ ਪੈ ਜਾਂਦੀ। ਸੋ ਇਸ ਕਰਕੇ ਮੈਂ ਇਹ ਬਣਾਇਆ। ਨੀਚੇ ਮੈਂ ਇਹ ਸ਼ੀਟ ਲਗਾਤੀ ਆਪਣੀ, ਜਿਵੇਂ ਫੋਮ ਸ਼ੀਟ ਹੁੰਦੀ ਹੈ ਕਈ ਸਮਾਨ ਦੇ ਵਿੱਚ ਆਉਂਦੀ ਆ ਸ਼ੀਟ ਹੁੰਦੀ ਹੈ, ਇਹ ਲਗਾਤੀ, ਫਿਰ ਇੱਦਾਂ ਹਿੱਲਣਗੀਆਂ ਨਹੀਂ, ਖੜਕਣਗੀਆਂ ਨਹੀਂ, ਹੈ ਨਾ। ਐਂਡ ਇਹਨਾਂ ਨੂੰ ਨੀਚੇ ਸੋਫਟ ਬੇਸ ਮਿਲੂਗਾ। ਇਵੇਂ ਰੱਖਤੇ ਵਿੱਚ ਚਸ਼ਮੇ ਇਹਨਾਂ ਦੇ, ਗਲਾਸਿਸ, ਤੇ ਉੱਪਰ ਇਹਦਾ ਲਿਡ ਵੀ ਹੈ, ਡਸਟ ਵੀ ਜਾਊਗੀ। ਇਹ ਚਾਹੇ ਬਾਹਰ ਮੈਂ ਲੌਬੀ ਵਾਲੇ ਡਰੋਟ ਵਿੱਚ ਰੱਖਦਾ, ਚਾਹੇ ਮੈਂ ਫਰਿੱਜ ਉੱਪਰ ਰੱਖਦਾ। ਬਾਸਕਟ ਵੀ ਕੰਮ ਆ ਗਈ ਮੇਰੇ, ਇਹ 'ਚ ਕੋਈ ਪੰਜੀ ਲੱਗੀ ਵੀ ਨਹੀਂ ਹੈਗੀ, ਹੈ ਨਾ। ਇੱਕ ਪੇਅਰ ਹੋਰ ਟਿਕ ਸਕਦਾ ਸ਼ਾਇਦ ਐਕਟਿਵਾ ਜਿਹਨਾਂ ਦਾ ਇੱਕ ਅੱਧਾ ਪੇਅਰ ਹੋਰ ਪਿਆ ਹੋਵੇ, ਇੱਕ ਪੇਅਰ ਹੋਰ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ। ਟਾਂ ਆਹ ਵਾਲਾ ਜੁਗਾੜ ਕਰਨਾ ਸੀ ਅੱਜ ਮੈਂ, ਬਹੁਤ ਦਿਨ ਹੋ ਗਏ ਸੀ ਮੈਂ ਦੇਖਦੀ ਨੂੰ, ਕਿਤੇ ਐਨਕਾਂ ਉੱਥੇ ਪਈਆਂ ਨੇ, ਕਿਤੇ ਫਰਿੱਜ ਉੱਪਰ ਪਈਆਂ ਨੇ, ਕਿਤੇ ਟੇਬਲ 'ਤੇ ਪਈਆਂ ਨੇ। ਆਹ ਮੇਰੇ ਐਨਕਾਂ ਸਾਫ਼ ਕਰ ਦਿਓ। ਮੈਂ ਕਿਹਾ ਅੱਜ ਮੈਂ ਇਹਨਾਂ ਦਾ ਜੁਗਾੜ ਕਰਕੇ ਹਟਣਾ। ਫਾਈਨਲੀ ਕੰਮ ਹੋ ਗਿਆ ਡਨ। ਇਸੇ ਤਰ੍ਹਾਂ ਮੈਂ ਬਣਾਇਆ ਹੋਇਆ ਵਾਚ ਔਰਗਨਾਈਜ਼ਰ। ਪਹਿਲਾਂ ਮੈਂ ਵਾਚ ਔਰਗਨਾਈਜ਼ਰ ਮੈਂ ਔਨਲਾਈਨ ਬਹੁਤ ਸਰਚ ਕਰਿਆ, ਬਹੁਤ ਕੋਸਟਲੀ ਸੀ, ਇੰਨੇ ਕੋਸਟਲੀ, 700, 800, 1000 ਤੋਂ ਉੱਪਰ। ਮੈਂ ਕਿਹਾ ਨਹੀਂ, ਇੰਨੇ ਪੈਸੇ ਤਾਂ ਨਹੀਂ ਲਗਾਉਣੇ ਹੈਗੇ, ਇਹ ਤਾਂ ਬਹੁਤ ਜ਼ਿਆਦਾ ਕੋਸਟਲੀ ਨੇ। ਫਿਰ ਮੈਂ ਇੱਕ ਡੱਬਾ ਲਿਆਂਦਾ, ਆਹ 40-50 ਰੁਪਏ ਦਾ ਡੱਬਾ ਆ ਜਾਂਦਾ। ਇਹਦੇ ਵਿੱਚ ਵੀ ਮੈਂ ਸੇਮ ਫੋਮ ਸ਼ੀਟ ਲਗਾਈ ਆ, ਉਹ ਜਿਹੜੀ ਸੋਫਟ ਜਿਹੀ ਫੋਮ ਸ਼ੀਟ ਕਿਸੇ ਨਾ ਕਿਸੇ ਸਮਾਨ 'ਚ ਆ ਜਾਂਦੀ ਹੈ, ਇਲੈਕਟ੍ਰੋਨਿਕ ਸਮਾਨ 'ਚ, ਹੈ ਨਾ। ਤੇ ਇਹਦੇ ਵਿੱਚ ਮੈਂ ਰੱਖਦੀ ਹਾਂ ਵਾਚਿਸ। ਆਹ ਦੇਖੋ, ਇਹਦੇ ਵਿੱਚ ਰੱਖਦੀ ਹਾਂ ਵਾਚਿਸ ਤੇ ਇਹ ਬਣ ਗਿਆ ਵਾਚ ਔਰਗਨਾਈਜ਼ਰ। ਆਪਣਾ ਕੋਈ ਪੈਸਾ ਨਹੀਂ ਲੱਗਿਆ, ਸਿਰਫ ਮੈਂ ਇੱਕ ਡੱਬਾ ਲਿਆਂਦਾ 40-50 ਰੁਪਏ ਦਾ। ਨਹੀਂ ਆਪਣੇ ਘਰੇ ਵੀ ਕੋਈ ਨਾ ਕੋਈ ਡੱਬਾ ਪਿਆ ਹੁੰਦਾ, ਤੇ ਮੈਂ ਖਰੀਦ ਕੇ ਲਿਆਂਦਾ ਸਪੈਸ਼ਲ ਇਸੇ ਵਾਸਤੇ, ਵਾਚ ਲਈ ਖਰੀਦ ਕੇ ਲਿਆਂਦਾ ਸੀ। ਜੇ ਤੁਹਾਡੇ ਕੋਲ ਜ਼ਿਆਦਾ ਵਾਚਿਸ ਨੇ ਵੱਡਾ ਖਰੀਦ ਲਓ, ਜਿੰਨੀਆਂ ਤੁਹਾਡੇ ਕੋਲ ਵਾਚ ਨੇ ਉਸ ਅਕੋਰਡਿੰਗ ਤੁਸੀਂ ਖਰੀਦ ਕੇ ਬਣਾ ਸਕਦੇ ਹੋ, ਜਾਂ ਫਿਰ ਕੋਈ ਨਾ ਕੋਈ ਹੋਰ ਡੱਬਾ ਘਰੇ ਪਏ ਹੁੰਦੇ ਨੇ ਉਹਨਾਂ ਦਾ ਵੀ ਬਣਾ ਸਕਦੇ ਹੋ। ਮੈਨੂੰ ਐਂ ਸੀ ਢੱਕਣ ਵਾਲਾ ਹੋਵੇ ਤਾਂ ਕਵਰਡ ਰਹਿਣ ਚੀਜ਼ਾਂ, ਤਾਂ ਮਿੱਟੀ ਡਸਟ ਨਹੀਂ ਜਾਂਦੀ, ਆਪਣੀ ਚੀਜ਼ਾਂ ਸਾਫ਼ ਬਚੀਆਂ ਰਹਿੰਦੀਆਂ, ਕਿਉਂਕਿ ਵਾਚਿਸ ਮਹਿੰਗੀਆਂ ਹੁੰਦੀਆਂ ਨੇ, ਹੈ ਨਾ। ਇਹ ਬਣ ਗਿਆ ਵਾਚ ਔਰਗਨਾਈਜ਼ਰ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਔਰਗਨਾਈਜ਼ਰ ਘਰੇ ਬਣਾ ਕੇ ਆਪ ਤੋਂ ਕੁਛ ਨਾ ਕੁਛ ਕਰਕੇ ਪੈਸੇ, ਬਹੁਤ ਸਾਰੇ ਪੈਸੇ ਬਚਾ ਸਕਦੇ ਹੁੰਦੇ ਹਾਂ।
ਹੁਣ ਨਾ 4 ਵਜੇ ਦਾ ਟਾਈਮ ਸੀ ਸ਼ਾਮ ਦਾ ਅਤੇ ਮੈਂ ਆਪਣਾ ਚਾਹ ਵਗੈਰਾ ਪੀ ਕੇ ਬਾਹਰ ਵਾਲੀ ਕਿਚਨ ਵਿੱਚ ਆ ਗਈ ਸੀ। ਘੰਟਾ ਮੈਂ ਇੱਧਰ ਲਾਉਣਾ ਸੀਗਾ ਮੈਨੂੰ, ਮੈਂ ਸਫਾਈ ਕਰਨੀ ਸੀ ਇੱਧਰ। ਮੈਂ ਸੋਚ ਰਹੀ ਸੀ ਪਹਿਲਾਂ ਹੈਲਪਰ ਤੋਂ ਕਰਾਉਣਾ, ਹੈਲਪਰ ਤੋਂ ਕਰਾਉਣਾ, ਫਿਰ ਮੈਂ ਕਿਹਾ ਚਲੋ ਮੈਂ ਥੋੜ੍ਹੀ ਸਫਾਈ ਐਕਸਟਰਾ ਹੀ ਕਰੂੰਗੀ ਵੀ ਜੇ ਆਪ ਹੀ ਕਰ ਲੈਂਦੀ ਹਾਂ। ਅਤੇ ਮੈਂ ਟੋਪ ਤੋਂ ਸ਼ੁਰੂ ਕੀਤੀ। ਸੁਬਾਹ ਮੋਰਨਿੰਗ ਵਿੱਚ ਮੈਂ ਇਹਦੇ ਵਾਲਸ ਸਾਫ਼ ਕਰ ਗਈ, ਸਾਰੀਆਂ ਦੀਵਾਰਾਂ 'ਤੇ ਡਸਟਰ ਮਾਰ ਕੇ ਸਾਰੀਆਂ ਡਸਟ ਉਤਾਰ ਗਈ ਸੀ, ਕੰਧਾਂ ਸਾਫ਼ ਕਰ ਗਈ ਸਵੇਰੇ। ਅਤੇ ਹੁਣ ਸ਼ਾਮ ਨੂੰ ਫਿਰ ਜਿਹੜਾ ਉੱਪਰ ਟੋਪ ਆ ਇਹਦੇ ਕੈਬਨਿਟ ਦੇ ਉੱਪਰੋਂ ਇਹਦੇ ਉੱਪਰ ਕੱਪੜਾ ਮਾਰ ਰਹੀ ਹਾਂ।
ਬਾਹਰ ਵਾਲੀ ਕਿਚਨ ਦੇ ਕੈਬਨਿਟਸ ਟੌਪ 'ਤੇ ਨਾ ਅਸੀਂ ਆਹ ਸ਼ੀਟ ਲਗਾਈ ਹੋਈ ਹੈ। ਇਹ ਸ਼ੀਟ ਪਤਾ ਨਹੀਂ ਕਾਹਦੇ ਨਾਲ ਦਵਿੰਦਰ ਨੇ ਮਿਸਤਰੀਆਂ ਤੋਂ ਫਿਕਸ ਕਰਵਾ ਲਈ ਸੀ, ਕਿਉਂਕਿ ਆਹ ਕੈਬਨਿਟਸ ਦੇ ਉੱਪਰ ਮਾਈਕਾ ਨਹੀਂ ਲੱਗਿਆ ਹੋਇਆ। ਇਹ ਪਹਿਲਾਂ ਵਾਲੇ ਸੀ, ਅੰਦਰ ਵਾਲੇ ਕਿਚਨ 'ਚ ਪਹਿਲਾਂ ਸੀ, ਪੁਰਾਣੀ ਕਿਚਨ 'ਚ ਇਹ। ਫਿਰ ਇਹ ਕੈਬਨਿਟ ਅਸੀਂ ਬਾਹਰ ਲਗਵਾ ਲਏ। ਫਿਰ ਮੈਂ ਦਵਿੰਦਰ ਨੂੰ ਕਿਹਾ ਮਾਈਕਾ ਲਗਵਾ ਲਓ। ਉਹ ਕਹਿੰਦਾ, ਦਵਿੰਦਰ ਕਹਿੰਦੇ ਮਾਈਕਾ ਨਹੀਂ ਪਿਆ, ਸ਼ੀਟ ਆਪਣੇ ਕੋਲ ਆਈ ਹੈ, ਪਤਾ ਨਹੀਂ ਕਿਸੇ ਸਮਾਨ 'ਚ ਆਈ ਸੀ, ਲੱਕੜ ਦੇ ਸਮਾਨ 'ਚ ਆਈ ਸੀ। ਫਿਰ ਦਵਿੰਦਰ ਨੇ ਆਹ ਲਵਾ ਲਈ। ਅਤੇ ਇਹ ਵੀ ਸਾਫ਼ ਕਰਨੀ ਬਹੁਤ ਸੌਖੀ ਹੈ, ਮਾਈਕੇ ਵਾਂਗੂ ਹੀ ਹੈ। ਅਤੇ ਫਿਕਸ ਹੀ ਕਰਵਾ ਲਈ ਉਹਨਾਂ ਨੇ, ਜਿਵੇਂ ਕਿਤੇ ਫੈਵੀਕੋਲ ਨਾਲ ਹੀਟੈਕਸ ਨਾਲ ਨਾ ਫਿਕਸ ਕਰਵਾਈ ਹੋਈ ਹੈ। ਅਤੇ ਇਹਨੂੰ ਕਲੀਨ ਕਰਨਾ ਬਹੁਤ ਈਜ਼ੀ ਹੈ, ਬਸ ਐਂ ਕੱਪੜਾ ਮਾਰੋ ਅਤੇ ਸਾਫ਼, ਬਿਲਕੁਲ ਮਾਈਕੇ ਵਾਂਗੂ ਹੀ ਲੱਗਦੀ ਹੈ। ਇਹ ਵੀ ਸਾਫ਼ ਕਰਨੇ ਸੌਖੇ ਨੇ, ਇੰਨਾ ਕੁ ਕੰਮ ਸੌਖਾ ਹੈ। ਪਹਿਲਾਂ ਨਾ ਮਾਈਕਾ ਨਹੀਂ ਹੁੰਦਾ ਸੀ ਅੰਦਰ ਕਿਚਨ 'ਚ, ਇੰਨਾ ਉੱਪਰ 'ਤੇ ਸਾਫ਼ ਕਰਨੇ ਬਹੁਤ ਔਖੇ ਸੀ, ਧੂੰਆਂ ਜੰਮ ਜਾਂਦਾ, ਚਿੱਪ ਚਿੱਪ ਕਰਦੇ, ਬਹੁਤ ਔਖੇ ਸਾਫ਼ ਕਰਨੇ। ਚਲੋ ਹੁਣ ਤਾਂ ਉਹ ਵੀ ਕੁਕਿੰਗ ਇੱਧਰ ਹੁੰਦੀ ਨਹੀਂ, ਸਾਫ਼ ਕਰਨਾ ਤਾਂ ਵੀ ਸੌਖਾ।
ਕੈਬਨਿਟਸ ਦੇ ਉੱਪਰੋਂ ਮੈਂ ਸਾਫ਼ ਕਰਤਾ ਅਤੇ ਹੁਣ ਮੈਂ ਕਿਹਾ ਸੋਚਿਆ ਫੈਨ ਸਾਫ਼ ਕਰ ਲਾਂ, ਕਿਉਂਕਿ ਉੱਪਰੋਂ ਨੀਚੇ ਨੂੰ ਆ ਰਹੀ ਮੈਂ ਸਫਾਈ ਕਰਦੀ। ਫੈਨ ਵੀ ਸਾਫ਼ ਕਰਦਾ। ਅਤੇ ਕਾਫੀ ਜ਼ਿਆਦਾ ਮਿੱਟੀ ਲੱਗੀ ਪਈ ਸੀ ਪੱਖੇ 'ਤੇ, ਹੈ ਨਾ। ਚਾਹੇ ਅਸੀਂ ਆਹ ਕਿਚਨ ਯੂਜ਼ ਨਹੀਂ ਕਰਦੇ ਹੈਗੇ, ਪਰ ਸਫਾਈ ਹਰ ਇੱਕ ਚੀਜ਼ ਮੰਗਦੀ ਹੈ। ਸਫਾਈ ਕਰਨ ਦੀ ਇੱਧਰ ਕਾਫੀ ਜ਼ਿਆਦਾ ਲੋੜ ਸੀ, ਬਹੁਤ ਦਿਨ ਹੋ ਗਏ ਸੀ ਮੈਥੋਂ ਇੱਧਰ ਆ ਕੇ ਸਫਾਈ ਨਹੀਂ ਹੋ ਪਾਈ ਹੈਗੀ। ਹੁਣ ਮੈਂ ਕੁਕਿੰਗ ਵੀ ਇੱਧਰ ਕਰਨੀ ਛੱਡਤੀ ਕਿਉਂਕਿ ਗਰਮੀ ਹੋ ਜਾਂਦੀ ਆ ਅਤੇ ਮੈਨੂੰ ਵੀ ਫਿਰ ਨਾ ਥੋੜ੍ਹਾ ਜਿਹਾ ਔਖਾ ਲੱਗਦਾ ਉੱਧਰ ਜਾਣਾ। ਅਤੇ ਕਈ ਵਾਰ ਮੈਂ ਦੋ ਸਬਜ਼ੀਆਂ ਬਣਾਉਣੀਆਂ ਹੁੰਦੀਆਂ ਨੇ, ਕਈ ਵਾਰ ਸਾਈਡ ਬਾਏ ਸਾਈਡ ਅੰਦਰ ਹੋਰ ਕੰਮ ਕਰਨਾ ਹੁੰਦਾ। ਫਿਰ
ਡਸਟ ਦੇਖੋ ਕੀ ਹਾਲ ਹੋਇਆ ਪਿਆ ਡਸਟ ਨਾਲ। ਬਹੁਤ ਦਿਨਾਂ ਦੀ ਮੈਂ ਸੋਚ ਰਹੀ ਸਾਫ਼ ਕਰਾਂ, ਸਾਫ਼ ਕਰਾਂ, ਬਸ ਇੰਨੀ ਅਕਲ ਕਰਨੀ ਆ ਰਹੀ ਸੀ ਨਾ ਕਿ ਆਪਾਂ ਚੀਜ਼ ਯੂਜ਼ ਨਹੀਂ ਕਰਨੀ, ਪਰ ਐਂ ਲੱਗਦਾ ਜੇ ਸਾਫ਼ ਨਹੀਂ ਕਰਾਂਗੇ ਤੇ ਹੋਰ ਮਿੱਟੀ ਚੜ੍ਹੀ ਜਾਊਗੀ, ਚੜ੍ਹੀ ਜਾਊਗੀ, ਸਾਫ਼ ਕਰਨਾ ਉਨਾ ਵੀ ਔਖਾ ਹੋ ਜੂ ਮੈਨੂੰ ਫਿਰ। ਆਹ ਦੇਖੋ, ਅੱਜ ਮਨ ਕਰੜਾ ਜਿਹਾ ਕਰਕੇ ਆਈ ਗਈ ਮੈਂ, ਦੇਖੀ ਜਾਊਗੀ ਸਫਾਈ ਕਰਦੇ। ਹੁਣ ਤਾਂ ਹਵਾ ਚੱਲ ਰਹੀ ਹੈ ਬਾਹਰ ਨਾ, ਹਨੇਰੀ, ਹਨੇਰੀ ਵੀ ਨਹੀਂ ਕਹਿ ਸਕਦੇ, ਹਵਾ ਤੇਜ਼ ਚੱਲ ਰਹੀ ਹੈ। ਫਿਰ ਮੈਂ ਕਿਹਾ ਸਫਾਈ ਤਾਂ ਹੁਣ ਕਰਨੀ ਪਊਗੀ, ਕਰੀਏ।
ਅਤੇ ਹੁਣ ਉੱਪਰੋਂ ਸਫਾਈ ਕਰਕੇ ਨੀਚੇ ਨੂੰ ਆ ਰਹੀ ਹਾਂ, ਜਿਵੇਂ ਤਾਂ ਗੈਸ ਸਾਫ਼ ਕਰ ਰਹੀ ਹਾਂ, ਸ਼ੈਲਫ ਸਾਫ਼ ਕਰੂੰਗੀ। ਬਹੁਤ ਜ਼ਿਆਦਾ ਮਿੱਟੀ ਉੱਪਰ ਖੜ੍ਹੀ ਪਈ ਸੀ, ਇੱਕ ਤਾਂ ਮੌਸਮ ਹੀ ਹਨੇਰੀਆਂ ਵਾਲਾ ਅਤੇ ਸਰਦੀਆਂ ਵਿੱਚ ਨਾਰਮਲੀ ਇੰਨੀ ਜ਼ਿਆਦਾ ਮਿੱਟੀ ਡਸਟ ਨਹੀਂ ਆਉਂਦੀ। ਮੈਂ ਨਾ ਹੌਲੀ ਜਿਹੀ ਗੈਸ ਚੱਕਦੀ, ਗੈਸ ਸਟੋਵ ਚੱਕਦੀ ਹੁੰਦੀ ਵੀ ਨੀਚੇ ਕਿਤੇ ਛਿਪਕਲੀ ਤਾਂ ਨਹੀਂ ਬੈਠੀ। ਕਈ ਵਾਰ ਨਾ ਇੱਕ ਦੋ ਵਾਰ ਮੇਰੇ ਨਾਲ ਐਂ ਹੋਇਆ, ਮੈਂ ਨੋਰਮਲੀ ਉਹੀ ਗੈਸ ਚੱਕ ਲੈਂਦੀ ਅਤੇ ਨੀਚੇ ਛਿਪਕਲੀ ਬੈਠੀ ਹੁੰਦੀ ਹੈ, ਅਤੇ ਹੁਣ ਮੇਰੇ ਮਨ 'ਚ ਉਹ ਗੱਲ ਬਹਿ ਗਈ ਵੀ ਪਹਿਲਾਂ ਮੈਂ ਚੈੱਕ ਕਰ ਲਾਂ ਵੀ ਕਈ ਵਾਰ ਨੀਚੇ ਨਾ ਛਿਪਕਲੀ ਬੈਠੀ ਹੁੰਦੀ, ਉਹ ਚੈੱਕ ਕਰ ਰਹੀ ਸੀਗੀ ਮੈਂ। ਅਤੇ ਗੈਸ ਅਤੇ ਸ਼ੈਲਫ ਸਾਫ਼ ਕਰਨ ਤੋਂ ਬਾਅਦ ਵਾਲ ਵਾਲੀਆਂ ਟਾਈਲ ਸਾਫ਼ ਕਰ ਰਹੀ ਹਾਂ। ਟਾਈਲਸ ਮੈਂ ਸਾਫ਼ ਕਰ ਰਹੀ ਹਾਂ ਕਲੀਨਰ ਨਾਲ। ਇਹ ਕਲੀਨਰ ਮੈਂ ਆਪ ਹੀ ਘਰੇ ਹੀ ਬਣਾ ਲਿਆ। ਇਹਦੇ ਵਿੱਚ ਪਾਇਆ ਮੈਂ ਅੱਧਾ ਪਾਣੀ, ਅੱਧਾ ਸਿਰਕਾ, ਇੱਕ ਚਮਚ ਲਿਕੁਇਡ ਵਿਮ ਜੈਲ, ਬਸ ਇਹ ਤਿੰਨੇ ਚੀਜ਼ਾਂ ਪਾ ਕੇ ਬਹੁਤ ਅੱਛਾ ਕਲੀਨਰ ਬਣ ਜਾਣਾ। ਇਹਨੂੰ ਅੱਛੀ ਤਰ੍ਹਾਂ ਸ਼ੇਕ ਕਰ ਲਓ, ਸਾਰਾ ਮਿਕਸ ਕਰ ਲਓ ਅਤੇ ਇਹਦੇ ਨਾਲ ਮੈਂ ਸਾਰਾ ਇਹ ਸਾਫ਼ ਕਰ ਰਹੀ ਹਾਂ ਟਾਈਲਸ। ਉਹ ਤਾਂ ਟਾਈਲ ਸਾਫ਼ ਨੇ, ਬਸ ਐਂ ਥੋੜ੍ਹੀ ਜਿਹੀ ਮਿੱਟੀ ਘੱਟਾ ਹੁੰਦਾ ਨਾ, ਫਿਰ ਉਹ ਨਾਲ ਦੀ ਨਾਲ ਸਾਫ਼ ਹੋ ਜਾਂਦਾ। ਜੇ ਆਪਾਂ ਸਾਫ਼ ਨਹੀਂ ਕਰਾਂਗੇ ਬਹੁਤ ਲੰਮੇ ਟਾਈਮ ਤੱਕ ਤਾਂ ਫਿਰ ਉੱਤੇ ਹੋਰ ਹੋਰ ਜੰਮੀ ਜਾਂਦਾ, ਕਿਉਂਕਿ ਟਾਈਲਸ ਮੈਂ ਨੋਰਮਲੀ ਜੋ ਕਿਚਨ ਸਾਫ਼ ਕਰਦੀ ਹੁੰਦੀ ਕਰਦੀ ਨਹੀਂ ਹੁੰਦੀ, ਬਹੁਤ ਟਾਈਮ ਬਾਅਦ ਕਰ ਰਹੀ ਹਾਂ ਅੱਜ ਮੈਂ। ਹੁਣ ਤਾਂ ਨੋਰਮਲੀ ਇਕੱਲੀ ਮੈਂ ਬਸ ਸ਼ੈਲਫ ਸਾਫ਼ ਕਰਦੀ ਹੁੰਦੀ ਹਾਂ ਜਾਂ ਮੈਂ ਸਿੰਕਸ ਧੋਂਦੀ ਹੁੰਦੀ ਹਾਂ, ਅਤੇ ਅੱਜ ਮੈਂ ਥੋੜ੍ਹੀ ਐਕਸਟਰਾ ਸਫਾਈ ਕਰਨੀ ਸੀ, ਕਿਉਂਕਿ ਜਦੋਂ ਵੀ ਆਪਾਂ ਐਕਸਟਰਾ ਸਫਾਈ ਕਰਦੇ ਆਪਾਂ ਨੂੰ ਟਾਈਮ ਵੀ ਵੱਧ ਚਾਹੀਦਾ ਹੁੰਦਾ। ਜਿਹੜਾ ਡੇਲੀ ਰੂਟੀਨ ਵਾਲਾ ਕੰਮ ਹੁੰਦਾ ਉਹ ਆਪਾਂ ਨੂੰ ਕੁਛ ਨਾ ਕੁਛ ਛੱਡਣਾ ਪੈਂਦਾ। ਸਵੇਰੇ ਮੈਂ ਸਾਰਾ ਡੇਲੀ ਰੂਟੀਨ ਵਾਲਾ ਕੰਮ ਹੀ ਕਰਿਆ, ਫਿਰ ਐਕਸਟਰਾ ਕੰਮ ਨਹੀਂ ਹੁੰਦਾ ਹੈਗਾ। ਜੇ ਆਪਾਂ ਐਕਸਟਰਾ ਕੰਮ ਕਰਨਾ ਹੋਵੇ ਜਾਂ ਤਾਂ ਫਿਰ ਆਪਾਂ ਨੂੰ ਡੇਲੀ ਰੂਟੀਨ ਵਾਲਾ ਕੰਮ ਘਟਾਉਣਾ ਪੈਂਦਾ, ਜਾਂ ਕਿਚਨ ਦਾ ਕੰਮ ਘਟਾ ਲਓ, ਕੋਈ ਦਾਲ ਸਬਜ਼ੀ ਪਹਿਲੀ ਆਪਦੀ ਇੱਕ ਦਿਨ ਪਹਿਲਾਂ ਬਣਾ ਕੇ ਰੱਖ ਲਓ, ਜਾਂ ਫਿਰ ਤੁਸੀਂ ਡੇਲੀ 'ਚ ਜਿਹੜਾ ਕੰਮ ਡਸਟਿੰਗ ਵਗੈਰਾ ਕੁਛ ਨਾ ਕੁਛ ਕਰਦੇ ਹੋ ਉਹ ਨਾ ਕਰੋ, ਜਾਂ ਫਿਰ ਸ਼ਾਮ ਨੂੰ ਕਰੋ। ਬਸ ਮੇਰਾ ਇਹੀ ਰੂਟੀਨ ਹੁੰਦਾ। ਜੇ ਮੈਂ ਸਵੇਰੇ ਕੋਈ ਐਕਸਟਰਾ ਕੰਮ ਕਰਨਾ ਸਵੇਰੇ ਫਿਰ ਉਸ ਦਿਨ ਕਰਦੀ ਹਾਂ ਜਿਸ ਦਿਨ ਮੇਰੇ ਕੋਲ ਕਿਚਨ ਦਾ ਕੰਮ ਘੱਟ ਹੋਵੇ, ਜਾਂ ਫਿਰ ਮੈਂ ਸ਼ਾਮ ਨੂੰ ਐਕਸਟਰਾ ਕੰਮ ਕਰਦੀ ਹੁੰਦੀ ਹਾਂ, ਕਿਉਂਕਿ ਡੇਲੀ ਰੂਟੀਨ ਵਾਲੇ ਕੰਮਾਂ ਨੂੰ ਵੀ ਦੇਖੋ ਟਾਈਮ ਚਾਹੀਦਾ, ਉਹਨਾਂ ਨੂੰ ਵੀ ਕਰੇ ਬਿਨਾਂ ਸਰਦਾ ਨਹੀਂ ਗਾ। ਅਤੇ ਤਾਂ ਕਰਕੇ ਮੈਂ ਸ਼ਾਮ ਨੂੰ ਇੱਧਰ ਕਿਚਨ ਇਹ ਸਾਫ਼ ਕਰਨਾ, ਇਹ ਘੰਟਾ ਕੁ ਲੱਗਣਾ ਸੀ ਮੈਨੂੰ ਸਾਰਾ, ਮੈਂ ਕਿਹਾ ਘੰਟੇ ਵਿੱਚ ਹੋ ਜਾਣੀ ਆ। ਫਰਿੱਜ ਅੰਦਰੋਂ ਕਲੀਨ ਹੈ, ਬਾਹਰ ਬਾਹਰ ਕੱਪੜਾ ਮਾਰ ਦਿੰਦੀ ਹਾਂ ਅਤੇ ਬਸ ਇੰਨੇ ਨਾਲ ਹੀ ਬਹੁਤ ਸੋਹਣਾ ਇਹ ਚਮਕ ਜੂਗਾ। ਸਫਾਈ ਕਰੇ ਤੋਂ ਨਾ ਹਰ ਇੱਕ ਚੀਜ਼ ਦੀ ਸ਼ਕਲ ਬਦਲ ਜਾਂਦੀ ਹੈ, ਘਰ ਦਾ ਲਾਈਕ ਹਰ ਕੋਰਨਰ ਸਾਫ਼ ਸੁਥਰਾ ਵਧੀਆ ਲੱਗਦਾ, ਸਫਾਈ ਮੰਗਦਾ। ਅਤੇ ਡਸਟ ਹੀ ਇੰਨੀ ਜ਼ਿਆਦਾ ਆਉਂਦੀ ਹੈ, ਪਤਾ ਕਰੇ ਕੀ, ਸਮਝ ਨਹੀਂ ਆਉਂਦੀ ਹੈਗੀ। ਸਫਾਈ ਕਰਕੇ ਵੀ ਐਂ ਲੱਗੂ ਵੀ ਜਿਵੇਂ ਕਰੀ ਨਹੀਂ, ਜੇ ਕਰੀ ਜਾਂਦੇ ਹਾਂ ਮਨ 'ਚ ਫਿਰ ਐਂ ਰਹੂਗਾ ਵੀ ਕਰੀ ਤਾਂ ਜਾਂਦੇ, ਫਿਰ ਇਹਨੇ ਫਿਰ ਉਹੋ ਜਿਹਾ ਹੋ ਜਾਣਾ, ਪਰ ਫਿਰ ਛੱਡ ਵੀ ਨਹੀਂ ਸਕਦੇ ਹੈ ਨਾ, ਐਂ ਵੀ ਨਹੀਂ ਕਹਿ ਸਕਦੇ ਵੀ ਇਹਨੇ ਉਹੋ ਜਿਹਾ ਹੋ ਜਾਣਾ ਅਤੇ ਵੀ ਆਪਾਂ ਨਾ ਕਰੀਏ। ਹੁਣ ਆਪਾਂ ਰੋਟੀ ਵੀ ਤਾਂ ਖਾਂਦੇ ਹਾਂ, ਆਪਾਂ ਨੂੰ 2-3 ਘੰਟੇ ਬਾਅਦ ਭੁੱਖ ਦੁਬਾਰੇ ਲੱਗਦੀ ਆ, ਪਰ ਆਪਾਂ ਨਹੀਂ, ਆਪਾਂ ਖਾਂਦੇ ਹਾਂ ਦੁਬਾਰੇ ਫਿਰ ਖਾਂਦੇ ਹਾਂ। ਹੁਣ ਉਹ ਵੀ ਸਫਾਈ ਦਾ ਕੰਮ ਆ ਨਾ, ਐਂ ਸਰਕਲ ਚੱਲੀ ਜਾਂਦਾ, ਬਸ ਸਫਾਈ ਕਰ ਦਿੰਦੇ ਹਾਂ, ਥੋੜ੍ਹੇ ਦਿਨਾਂ ਬਾਅਦ ਫਿਰ ਦੁਬਾਰੇ ਕਰਨੀ ਪੈਂਦੀ ਆ। ਉੱਪਰਲੇ ਕਬਟ ਸਾਰੇ ਸਾਫ਼ ਕਰਤੇ, ਨਿਚਲਿਆਂ 'ਤੇ ਵੀ ਮੈਂ ਸਾਰਿਆਂ 'ਤੇ ਕੱਪੜਾ ਮਾਰਤਾ। ਹੁਣ ਰਹਿ ਗਈਆਂ ਇਕੱਲੀਆਂ ਸਿੰਕਸ ਅਤੇ ਗੈਸ ਸਟੋਵ ਵਾਲੇ ਜਿਹੜੇ ਉੱਪਰਲੇ ਇਹਨਾਂ ਦੇ ਸਟੈਂਡ ਨੇ, ਬਰਨਰਸ, ਇਹ ਵੀ ਮੈਂ ਕਿਹਾ ਵਾਸ਼ ਕਰਦਾ, ਮੈਨੂੰ ਹੱਥਾਂ 'ਤੇ ਫੀਲ ਹੋਏ ਜਿਵੇਂ ਨਾ ਕਿਰਕ ਜਿਹੀ ਰੇਤਾ ਜਿਹਾ ਹੁੰਦਾ, ਇਹ ਵੀ ਵਾਸ਼ ਕਰਦਾ। ਅਤੇ ਸਿੰਕਸ ਰਹਿ ਗਈਆਂ, ਸਿੰਕਸ ਵੀ ਅੱਜ ਮੈਂ ਵਾਸ਼ ਹੀ ਕਰੂੰਗੀ। ਨੋਰਮਲੀ ਮੈਂ ਕਈ ਕਈ ਵਾਰ ਕੱਪੜਾ ਗਿੱਲਾ ਮਾਰ ਜਾਂਦੀ ਹੁੰਦੀ ਵਿੱਚ, ਪਰ ਅੱਜ ਮੈਂ ਇਹਨੂੰ ਅੱਛੀ ਤਰ੍ਹਾਂ ਸਰਫ ਪਾ ਕੇ ਵਾਸ਼ ਕਰ ਲੂੰਗੀ।
ਟਾਈਮ ਤਾਂ ਥੋੜ੍ਹਾ ਲੱਗਦਾ, ਮਿਹਨਤ ਵੀ ਲੱਗਦੀ ਹੈ ਸਫਾਈ ਕਰਨ 'ਤੇ, ਹੈ ਨਾ, ਪਰ ਬਾਅਦ ਵਿੱਚ ਜਿਹੜਾ ਸਕੂਨ ਮਿਲਦਾ, ਜਿਹੜੀ ਚੀਜ਼ ਨੂੰ ਸਫਾਈ ਵੱਲ ਦੇਖ ਕੇ ਖੁਸ਼ੀ ਮਿਲਦੀ ਹੈ ਨਾ, ਉਹ ਆਪਾਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਆਪਾਂ ਨੂੰ ਮਨ ਨੂੰ ਕਿੰਨੀ ਖੁਸ਼ੀ ਮਿਲਦੀ ਹੈ, ਕਿੰਨਾ ਸਕੂਨ ਮਿਲਦਾ। ਫਿਰ ਜਦੋਂ ਮੈਂ ਇੱਧਰ ਸਿੰਕ ਸਾਫ਼ ਕਰਦੀ ਨਾ, ਮੈਂ ਸਾਰੀਆਂ ਟੈਪਸ ਔਨ ਕਰ ਦਿੰਦੀ ਤਾਂ ਕਿ ਟੈਪਸ ਦੇ ਵਿੱਚ ਅਸੀਂ ਯੂਜ਼ ਨਹੀਂ ਕਰਦੇ, ਪਾਣੀ ਚੱਲਣ ਲੱਗ ਜੇ। ਸਾਰੀਆਂ ਟੈਪਸ ਮੈਂ ਔਨ ਕਰਕੇ ਪਾਣੀ ਛੱਡ ਦਿੰਦੀ ਹੁੰਦੀ ਹਾਂ ਤਾਂ ਕਿ ਟੈਪਸ ਦੇ ਵਿੱਚ ਜਿਹੜਾ ਪਾਣੀ ਰੁਕਿਆ ਕੋਈ ਲਾਈਕ ਪਾਣੀ ਇੱਕ ਵਾਰ ਨਿਕਲ ਜੇ। ਕਿਚਨ ਹੋ ਗਈ ਨੀਟ ਐਂਡ ਟਾਈਡੀ, ਚਮਕਣ ਲੱਗ ਗਈ, ਇੱਕ ਇੱਕ ਚੀਜ਼ ਚਮਕ ਰਹੀ ਹੈ। ਬਾਹਰੋਂ ਬਾਹਰੋਂ ਸਫਾਈ ਕਰਤੀ, ਅੰਦਰ ਚਲੋ ਹੈ ਵੀ ਨਹੀਂ ਸਫਾਈ ਨੂੰ, ਪਰ ਕਰੂੰਗੀ ਮੈਂ ਅੰਦਰੋਂ ਵੀ ਕਦੇ। ਥੋੜ੍ਹਾ ਜਿਹਾ ਮੌਸਮ ਜਿਹਾ ਨਾ ਮਿੱਟੀ ਵਾਲਾ ਟਿਕ ਟਕਾ ਜਿਹਾ ਹੋ ਜਾਂਦਾ ਹਜੇ। ਸਿੰਕਸ ਵੀ ਬਿਲਕੁਲ ਕਲੀਨ। ਅੱਜ ਮੈਂ ਧੋਤੀ ਜਾਂਦੀ, ਮੈਂ ਕਦੇ ਕਦੇ ਵਾਈਪ ਕਰ ਜਾਂਦੀ ਜਸਟ ਕੱਪੜੇ ਨਾਲ, ਪਰ ਅੱਜ ਮੈਂ ਵਾਸ਼ ਕਰਦੀ ਹਾਂ। ਟੈਪਸ ਵੀ ਬਿਲਕੁਲ ਸਾਫ਼, ਟੈਪਸ 'ਤੇ ਜੋ ਪਾਣੀ ਹੁੰਦਾ ਨਾਲ ਦੀ ਨਾਲ ਮੈਂ ਸਾਫ਼ ਕਰ ਦਿੰਦੀ ਹਾਂ। ਫਰਿੱਜ ਵੀ ਬਾਹਰੋਂ ਕੱਪੜਾ ਮਾਰਤਾ, ਅੰਦਰੋਂ ਕਲੀਨ ਹੀ ਹੈ। ਸੋ ਹੁਣ ਮੈਂ ਚੱਲਦੀ ਹਾਂ ਅੰਦਰ ਕਿਚਨ ਵਿੱਚ, ਬਣਾਉਣੀ ਹੈ ਦਾਲ ਸਬਜ਼ੀ ਸ਼ਾਮ ਦੀ। ਟਾਈਮ ਕਿੰਨਾ ਹੋ ਗਿਆ? ਟਾਈਮ ਦੇਖ, ਟਾਈਮ ਹੋ ਗਿਆ 4:42 ਹੋ ਗਏ। ਚੱਲੀਏ ਅੰਦਰ। ਹੁਣ ਆ ਗਈ ਸੀ ਅੰਦਰ। ਅੰਦਰ ਫਟਾਫਟ ਆ ਕੇ ਬਣਾਈਆਂ ਸਬਜ਼ੀਆਂ। ਇੱਕ ਸਾਈਡ 'ਤੇ ਪੈਨ ਵਿੱਚ ਮੈਂ ਰੱਖੇ ਨੇ ਕਰੇਲੇ, ਪਿਆਜ਼ ਪਾ ਕੇ ਕਰੇਲੇ, ਜਿਹਨੂੰ ਆਪਾਂ ਚੀਰਵੇਂ ਕਰੇਲੇ ਕਹਿੰਦੇ, ਉਹੀ ਬਣਾ ਰਹੀ ਹਾਂ। ਅਤੇ ਦੂਸਰੀ ਸਾਈਡ ਮੈਂ ਬਣਾ ਰਹੀ ਹਾਂ ਆਲੂ ਬੈਂਗਣੀ। ਆਲੂ ਬੈਂਗਣੀ ਸਬਜ਼ੀ ਦੋ ਮੈਂ ਐਂ ਬਣਾ ਰਹੀ ਹਾਂ, ਕਿਉਂਕਿ ਦਵਿੰਦਰ ਕਰੇਲੇ ਕਈ ਵਾਰ ਖਾ ਵੀ ਲੈਂਦੇ ਨੇ, ਨਹੀਂ ਵੀ ਖਾਂਦੇ, ਖਾ ਲੈਂਦੇ ਨੇ, ਪਰ ਨਾਲ ਉਹਨਾਂ ਨੂੰ ਇੱਕ ਸਬਜ਼ੀ ਹੋਰ ਚਾਹੀਦੀ, ਥੋੜ੍ਹੇ ਥੋੜ੍ਹੇ ਖਾਂਦੇ ਹੁੰਦੇ ਨੇ। ਨਾਲੇ ਫਿਰ ਐਂ ਚੱਲ ਸਵੇਰੇ ਜੇ ਕੋਈ ਸਬਜ਼ੀਆਂ ਬਚਣਗੀਆਂ, ਕਈ ਵਾਰ ਸਵੇਰੇ ਐਂ ਹੁੰਦਾ ਕੋਈ ਆਪਾਂ ਹੋਰ ਕੰਮ ਕਰ ਸਕਦੇ, ਸਬਜ਼ੀ ਨਹੀਂ ਬਣਾਉਣੀ ਪੈਂਦੀ ਮੈਨੂੰ ਥੋੜ੍ਹਾ ਜਿਹਾ ਉਸ ਦਿਨ, ਫਿਰ ਐਕਸਟਰਾ ਕੰਮ ਮੈਂ ਹੋਰ ਕਰ ਸਕਦੀ ਹੁੰਦੀ ਹਾਂ ਸਵੇਰੇ। ਜਿਸ ਦਿਨ ਸਬਜ਼ੀ ਬਣਾਉਣੀ ਹੋਵੇ, ਫਿਰ ਮੈਨੂੰ ਕਿਚਨ 'ਚ ਸੁਬਾਹ ਬਹੁਤ ਟਾਈਮ ਲੱਗ ਜਾਂਦਾ। ਫਿਰ ਮੈਂ ਕਿਹਾ ਚਲੋ ਮੈਂ ਦੋ ਹੀ ਬਣਾ ਲੈਂਦੀ ਹਾਂ ਸਬਜ਼ੀਆਂ। ਵੈਸੇ ਸਵੇਰ ਦੀ ਮੇਰੇ ਕੋਲ ਤੋਰੀਆਂ ਵਾਲੀ ਸਬਜ਼ੀ ਵੀ ਬਚੀ ਪਈ ਸੀ। ਮੰਮੀ ਕਹਿੰਦੇ ਤੋਰੀਆਂ ਵੀ ਪਈਆਂ ਨੇ, ਮੈਂ ਕਿਹਾ ਨਹੀਂ, ਮੈਂ ਹੁਣ ਦੋ ਹੀ ਬਣਾਉਂਗੀ, ਸਵੇਰੇ ਵਧੀਆ ਸਰ ਜੂਗਾ। ਆਹ ਦੇਖੋ, ਮਸਾਲਾ ਭੁੰਨ ਕੇ ਆਲੂ ਬੈਂਗਣੀ ਸਬਜ਼ੀ 'ਚ ਮੈਂ ਆਲੂ ਪਾ ਤੇ ਥੋੜ੍ਹਾ ਜਿਹਾ ਪਾਣੀ ਪਾ ਤਾ ਤਾਂ ਕਿ ਆਲੂ ਦੀ ਸਟੀਮ ਨਾਲ ਆਲੂ ਪੱਕ ਜਾਣ, ਸੋਰੀ, ਪਾਣੀ ਦੀ ਸਟੀਮ ਨਾਲ ਆਲੂ ਪੱਕ ਜਾਣ। ਜੇ ਆਪਾਂ ਤੇਲ ਜ਼ਿਆਦਾ ਪਾਵਾਂਗੇ ਫਿਰ ਪਾਣੀ ਪਾਉਣ ਦੀ ਲੋੜ ਨਹੀਂ। ਮੈਂ ਬਹੁਤ ਜ਼ਿਆਦਾ ਤੇਲ ਸਬਜ਼ੀ 'ਚ ਨਹੀਂ ਪਾਉਂਦੀ ਤੜਕਾ ਲਗਾਉਣ ਲੱਗੇ, ਬਸ ਓਨਾ ਕੁ ਪਾਉਂਦੀ ਜਿੰਨੇ ਕੁ ਵਿੱਚ ਪਿਆਜ਼ ਟਮਾਟਰ ਭੁੰਨਿਆ ਜਾਵੇ। ਥੋੜ੍ਹਾ ਜਿਹਾ ਮੈਂ ਪਾਣੀ ਪਾਤਾ, ਆਲੂ ਪਾਣੀ ਦੀ ਭਾਫ ਨਾਲ ਨਾ ਆਲੂ ਪੱਕ ਜਾਣਗੇ। ਅਤੇ ਇੱਧਰ ਬਣ ਰਹੇ ਨੇ ਕਰੇਲੇ, ਬਸ ਬਣੇ ਪਏ ਨੇ ਆਲਰੇਡੀ ਇਹ। ਅਤੇ ਆਲੂ ਜਦੋਂ ਅੱਧ ਪੱਕੇ ਹੋ ਗਏ, ਫਿਰ ਮੈਂ ਬੈਂਗਣੀ ਪਾਈ ਸੀ ਬਾਅਦ ਵਿੱਚ, ਅਤੇ ਬੈਂਗਣੀ ਵੀ ਪੱਕ ਚੁੱਕੀ ਹੈ। ਬਹੁਤ ਨਾ ਟੇਸਟੀ ਸੁੱਕੀ ਸੁੱਕੀ ਸਬਜ਼ੀ ਬਣਦੀ ਹੈ, ਫਿਰ ਇਹ ਖਾਣ 'ਚ ਐਂ ਲੱਗਦਾ ਜਿਵੇਂ ਫਰਾਈਡ ਸਬਜ਼ੀ ਹੁੰਦੀ ਹੈ। ਬਸ ਨੋਰਮਲੀ ਉਹੀ ਸਬਜ਼ੀ ਵਾਲਾ ਹਿਸਾਬ, ਕੋਈ ਐਕਸਟਰਾ ਇਹਦੇ ਵਿੱਚ ਹੋਰ ਕੋਈ ਸਟੈਪ ਨਹੀਂ ਮੈਂ ਕਰਦੀ। ਬਸ ਪਿਆਜ਼, ਟਮਾਟਰ, ਲਸਣ, ਅਦਰਕ ਭੁੰਨ ਕੇ ਅਤੇ ਵਿੱਚ ਆਲੂ ਅਤੇ ਬੈਂਗਣੀ ਪਾ ਦਿੰਦੀ। ਆਲੂ ਪਹਿਲਾਂ ਪਾਉਂਦੀ ਹਾਂ, ਬੈਂਗਣੀ ਬਾਅਦ ਵਿੱਚ ਪਾਉਂਦੀ ਹਾਂ।
ਟਾਈਮ ਹੋ ਗਿਆ 6 ਵਜੇ ਤਾਂ 6 ਵੱਜ ਗਏ। ਹੁਣ ਮੈਂ ਕਰਦੀ ਹਾਂ ਵਾਕ। ਕਿਚਨ ਦਾ ਕੰਮ ਮੇਰਾ ਹੋ ਗਿਆ, ਸਿਰਫ ਆਟਾ ਗੁੰਨਣਾ, ਉਹ ਮੈਂ ਠਹਿਰ ਕੇ ਗੁੰਨੂੰਗੀ। ਸਬਜ਼ੀਆਂ ਬਣ ਗਈਆਂ, ਬਸ ਮੇਨ ਕੰਮ ਤਾਂ ਸਬਜ਼ੀਆਂ ਦਾ ਹੁੰਦਾ ਵੀ ਸਬਜ਼ੀਆਂ ਟਾਈਮ 'ਤੇ ਬਣ ਜਾਣ, ਚਲੋ ਬਾਕੀ ਕੰਮ ਤਾਂ ਕੋਈ ਇੰਨਾ ਜ਼ਿਆਦਾ ਟਾਈਮ ਲੱਗਦਾ ਦੂਜੇ ਕੰਮ ਨੂੰ, ਹੈ ਨਾ, ਆਟਾ ਵਗੈਰਾ ਗੁੰਨਣ ਨੂੰ, ਸੈਲਡ ਕੱਟਣ ਨੂੰ ਕੋਈ ਟਾਈਮ ਲੱਗਦਾ।
ਹੁਣ ਮੈਂ ਕਰਦੀ ਹਾਂ ਵਾਕ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।